ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਫੇਰ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਚੇਤ ਸਿੰਘ ਵਾਲਾ। ਚੇਤ ਸਿੰਘ ਵਾਲੇ ਪਿੰਡ ਦੇ ਗੁਆਂਢੀ ਪਿੰਡ ਕਿਸਾਨ ਵੀਰੋ, ਇੱਕ ਪਾਸੇ ਸੁੱਖਣ ਵਾਲਾ ਰਹਿ ਜਾਂਦਾ ਗੁਆਂਢੀ ਪਿੰਡ ਤੇ ਇੱਕ ਪਾਸੇ ਸ਼ੇਰ ਸਿੰਘ ਵਾਲਾ ਪਿੰਡ ਰਹਿ ਜਾਂਦਾ ਕੰਮਿਆਣਾ, ਤੇ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਕਿਸਾਨ ਵੀਰੋ। ਵੀਰ ਡਾਕਟਰ ਕੋਲੇ ਫੇਰ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। ਅੱਗੇ ਭਰਾ ਦੇ ਘਰੋਂ ਆਪਾਂ ਇੱਕ ਬੜੀ ਸੋਹਣੀ ਮੱਝ ਦੀ ਵੀਡੀਓ ਬਣਾਈ ਸੀ ਤੇ ਅੱਜ ਉਦੋਂ ਵੀ ਟੌਪ ਇੱਕ ਪਹਿਲ ਦੂਜਾ ਸੂਆ ਸੂੰਦੀ ਝੋਟੀ, ਕਿਆ ਬਾਤਾਂ, ਪ੍ਰੋਪਰ ਰਿਕਾਰਡ ਦੀ ਜਿਹੜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਿਸਾਨ ਵੀਰੋ। ਤੇ ਜਿਹੜੀ ਤਰੀਕ ਹੈ ਕਿਸਾਨ ਵੀਰੋ, ਇਹ ਬੜੇ ਭਰਾਵਾਂ ਦੇ ਫੋਨ ਆਏ ਆਪਾਂ ਨੂੰ ਵੀ ਉਹ ਕਹਿੰਦੇ ਬਾਈ ਜੀ ਤੁਸੀਂ ਤਰੀਕ ਜ਼ਰੂਰ ਬੋਲਿਆ ਕਰੋ ਵੀਡੀਓ ਦੇ ਵਿੱਚ। ਤਰੀਕ ਅੱਜ ਕਿਸਾਨ ਵੀਰੋ ਇੱਕ ਦਸੰਬਰ ਹੈ ਦੋ ਹਜ਼ਾਰ ਪੱਚੀ, ਇੱਕ ਦਸੰਬਰ ਤੋਂ ਦੀ ਇਹ ਵੀਡੀਓ ਕਵਰ ਕਰਨ ਲੱਗੇ ਆ। ਬੜੀ ਸੋਹਣੇ ਲੇਵੇ ਵਾਲੀ ਝੋਟੀ, ਦੂਜਾ ਸੂਆ ਸੂਣ ਨੂੰ ਕੁਝ ਦਿਨ ਲੈ ਜਾਣੇ ਨੇ ਤੇ ਥਣਾਂ ਦਾ ਸਾਈਜ਼ ਗਿਆ ਬਾਕਮਾਲ ਹੈ। ਪਹਿਲਾਂ ਤੋਰਾਂਗੇ ਤੇ ਫਿਰ ਬਣਦੀ ਇਹਦੀ ਸਾਰੀ ਡਿਟੇਲ ਕਿਸਾਨ ਵੀਰੋ ਜਿਹੜੀ ਤੁਹਾਨੂੰ ਲੈ ਕੇ ਦੇਣੀ ਹੈ। ਲੇਵੇ ਤੇ ਨਾੜਾਂ ਵੇਖੋ, ਹਜੇ ਕੁਝ ਦਿਨ ਇਹਨੇ ਲੈ ਜਾਣੇ ਸੂਣ 'ਚ। ਤੇ ਥਣ ਦਾ ਜਿਹੜਾ ਸਾਈਜ਼ ਗੈਬ ਆ ਕਿਸਾਨ ਵੀਰੋ, ਕਿਆ ਬਾਤਾਂ ਸਾਈਜ਼ ਗੈਬ ਹੈ। ਤੇ ਕੱਦ ਦਾ ਕੋਈ ਓੜਾ ਬੰਨਾ ਨਹੀਂ ਕਿਸਾਨ ਵੀਰੋ, ਕਿਆ ਬਾਤਾਂ ਝੋਟੀ ਹੈ। ਬਾਕੀ ਸਾਰੀ ਜਾਣਕਾਰੀ ਜਿਹੜੀ ਤੁਹਾਨੂੰ ਆਪਾਂ ਬਾਈ ਜੀ ਹੋਰਾਂ ਤੋਂ ਲੈ ਦੇਣੀ ਆ, ਪ੍ਰੋਪਰ ਇਹਦਾ ਰਿਕਾਰਡ ਤੁਹਾਨੂੰ ਸਾਰਾ ਮਿਲੂਗਾ ਕਿਸਾਨ ਵੀਰੋ। ਆਪ ਜਿਹੜੇ ਬੁੱਲ ਦੀ ਇਹ ਤੇ ਲੱਗਿਆ ਇਹਦੇ ਜਿਹੜਾ ਬੁੱਲ ਹੈ, ਬੜਾ ਸੋਹਣਾ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਤੇ ਹਜੇ ਕੁਝ ਦਿਨ ਇਹਨੇ ਲੈ ਜਾਣੇ ਸੂਣ 'ਚ। ਅੱਜ ਆਜੋ ਬਾਈ ਜੀ ਤੋਰਿਓ। ਤੇ ਕੱਦ ਕਾਠ ਕਿਸਾਨ ਵੀਰੋ ਇੱਕ ਚੰਗਾ ਪਲਿਆ ਤੁਸੀਂ ਝੋਟਾ ਵੀ ਕਹਿ ਸਕਦੇ ਆ ਵੀ ਏਡੀ ਝੋਟੀ ਹੈ, ਉਹਦੇ ਮੁਕਾਬਲੇ 'ਚ ਕੱਦ ਕਾਠ ਨਹੀਂ ਕੋਈ ਓੜਾ ਬੰਨਾ ਨਹੀਂ, ਸਿੰਗਾਂ ਦੀ ਬਣਤਰ ਬੜੀ ਸੋਹਣੀ ਹੈ ਤੇ ਲੇਵਾ ਬੜਾ ਸੋਹਣਾ ਇਹਨੇ ਰੱਖਣਾ। ਪਿੱਠ ਪੁੜੇ ਦੀ ਚੜਾਈ ਵੇਖੋ, ਵੇਖੋ ਤੁਸੀਂ ਤੁਰਦੀ ਇਹਨੂੰ ਸਮਝਿਓ। ਬੜੀ ਨਸਲ ਵਾਲੀ ਝੋਟੀ ਇੱਕ ਭਰਾ ਦੇ ਘਰੋਂ ਫੇਰ ਆਪਾਂ ਕਵਰ ਕਰਨ ਲੱਗੇ ਹਾਂ ਕਿਸਾਨ ਵੀਰੋ। ਲੈ ਚੱਲੋ ਬਾਈ ਜੀ, ਵੇਖੋ ਕਿਸਾਨ ਵੀਰੋ ਲੇਵੇ ਦੀ ਬਣਤਰ, ਹਜੇ ਇਹਨੇ ਕੁਝ ਦਿਨ ਲੈ ਜਾਣੇ ਆ। ਪ੍ਰੋਪਰ ਇਹਦਾ ਰਿਕਾਰਡ ਆ ਜਿਹੜਾ ਉਹ ਸਾਰਾ ਤੁਹਾਨੂੰ ਕਿਸਾਨ ਵੀਰੋ ਭਰਾ ਤੋਂ ਲੈ ਕੇ ਦਿਆਂਗੇ। ਵੀਰ ਹੋਰਾਂ ਦਾ ਵਪਾਰ ਲੈਣ ਦਾ ਕੰਮ ਹੈ ਤੇ ਭਰਾ ਸ਼ੌਂਕੀਆ ਵਪਾਰ ਕਰਦਾ, ਵੀਰ ਆਪ ਵੈਟਨਰੀ ਡਾਕਟਰ ਹੈ ਤੇ ਇੱਕ ਸ਼ੌਂਕ ਦਾ ਵੀਰ ਨੂੰ ਜਿਹੜਾ ਵਪਾਰ ਦਾ ਵੀ ਸ਼ੌਂਕ ਹੈ ਤੇ ਸੋਹਣੇ ਡੰਗਰ ਭਰਾ ਕਹਿੰਦਾ ਵੀ ਆਪਾਂ ਲੈਣੇ ਆ। ਭਰਾ ਨੇ ਬੜੇ ਮੇਲੇ ਵੀ ਜਿੱਤੇ ਆ ਕਿਸਾਨ ਵੀਰੋ। ਬਾਈ ਦਾ ਕੋਈ ਬਰੀਡ ਦਾ ਵੀ ਭਰਾ ਨੇ ਘਰੇ ਕੰਮ ਆਪਦੇ ਵੀ ਕੀਤਾ ਤੇ ਬੜੇ ਮੇਲੇ ਜਿੱਤੇ ਆ ਭਰਾ ਨੇ। ਬਾਕੀ ਕਰਦੇ ਆ ਗੱਲਬਾਤ ਆਪਾਂ ਵੀਰ ਨਾਲ ਇਸ ਝੋਟੀ ਬਾਰੇ, ਸਾਰੀ ਡਿਟੇਲ ਬਣਦੀ ਜਿਹੜੀ ਲੈ ਦਿੰਨੇ ਤੁਹਾਨੂੰ। ਆਜੋ ਡਾਕਟਰ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਹੀ ਨਾਮ ਬੋਲਿਓ ਜੀ।
ਜਗਸੀਰ ਸਿੰਘ ਨਾ।
ਜਗਸੀਰ ਸਿੰਘ। ਤੇ ਫੋਨ ਨੰਬਰ ਬੋਲਿਓ ਜੀ।
ਉਨਾਨਵੇਂ ਛੇ ਸੌ ਬਿਆਸੀ ਉੱਨੀ ਸੱਤ ਸੌ ਪੈਂਹਠ।
ਅੱਛਾ ਜੀ। ਤੇ ਬਾਈ ਜੀ, ਜਿਹੜੀ ਆਪਾਂ ਇਹ ਝੋਟੀ ਅੱਜ ਲੈ ਕੇ ਆਏ ਆ, ਤੇ ਕੀ ਇਹਦੀ ਡਿਟੇਲ ਹੈ ਬਾਈ ਜੀ?
ਹਾਂਜੀ, ਇਹ ਬਈ ਆਪ ਹੈਗੀ ਆ ਵੱਡੇ ਵੀਰ ਐਮ ਉਨੱਤੀ ਦੀ, ਜਮਾਂ ਭਾਵੇਂ ਕੋਈ ਡੀਐਨਏ ਟੈਸਟ ਕਰਾ ਕੇ ਫੇਰ ਲੈ ਜੇ, ਠੀਕ ਹੈ।
ਐਮ ਉਨੱਤੀ ਦੀ। ਠੀਕ ਹੈ ਜੀ।
ਮਾਂ ਪੂਰੀ ਜ਼ਿੰਮੇਵਾਰੀ, ਪਹਿਲਾਂ ਡੀਐਨਏ ਕਰ ਲੇ, ਫਿਰ ਉਹਦਾ ਹੀ ਫੇਰ ਕਰੇ।
ਡੀਐਨਏ ਤੱਕ ਆਪਣੀ ਜ਼ਿੰਮੇਵਾਰੀ ਹੈ। ਠੀਕ ਹੈ ਜੀ।
ਤੇ ਦੂਜਾ ਨੰਬਰ ਜਿਹੜਾ ਉਹਨਾਂ ਨੇ ਸਾਨੂੰ ਦੱਸਿਆ ਸਤਾਰਾਂ ਸੋਲਾਂ ਸਤਾਰਾਂ ਕਿਲੋ ਵਾਲੀ ਮਾਂ ਦੀ, ਬਹੁਤ ਚੰਗੀ ਸੀਗੀ, ਬਹੁਤ ਫੁੱਲ ਰਿਕਾਰਡ ਤੇ।
ਠੀਕ ਹੈ ਜੀ। ਇਹਦੀ ਮਾਂ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਸੀ। ਠੀਕ ਹੈ ਜੀ।
ਤੇ ਪਹਿਲੇ ਸੂਏ ਦਾ ਰਿਕਾਰਡ ਉਹਨਾਂ ਨੇ ਸਾਨੂੰ ਪੰਦਰਾਂ ਕਿਲੋ ਦਾ ਦੱਸਿਆ ਝੋਟੀ ਦੇ, ਪੰਦਰਾਂ ਤੋਂ ਵੀ ਉੱਤੇ ਜਾਂਦਾ ਸੀ, ਉਹ ਕਹਿੰਦੇ ਦੋ ਸੌ ਗ੍ਰਾਮ ਵਾਂਗੂ ਦੁੱਧ, ਤੇ ਪੰਦਰਾਂ ਕਿਲੋ ਦਾ ਦੱਸਿਆ ਉਹਨਾਂ ਨੇ।
ਇਹਦਾ ਜਿਹੜਾ ਪਹਿਲੇ ਸੂਏ ਦੁੱਧ ਦਿੱਤਾ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਤੇ ਹੁਣ ਜਿਹਦੀ ਇਹ ਗੱਭਣ ਹੈ?
ਇਹ ਐਚ ਐਲ ਡੀ ਬੀ ਦੇ ਮੇਰੇ ਕੋਲ ਸੀਮਨ ਲਿਖਿਆ ਹੋਇਆ ਰਿਕਾਰਡ ਸਾਰਾ ਦਿਖਾ ਦਿਓ।
ਠੀਕ ਹੈ ਜੀ। ਦਸ ਦੋ ਦਸ ਦੋ ਨੜਿਨਵੇਂ ਦੱਸਿਆ ਸੀ ਜੀ ਤੁਸੀਂ।
ਹਾਂ,
ਪ੍ਰੋਪਰ ਕਿਸਾਨ ਵੀਰੋ ਰਿਕਾਰਡ ਵੀਰ ਨੂੰ ਦੱਸਿਆ।
ਹਾਂ, ਐਚ ਐਲ ਡੀ ਬੀ ਦੇ ਬੁੱਲ ਦਸ ਛੱਬੀ ਨੜਿਨਵੇਂ ਤੋਂ ਗੱਭਣ ਹੈ।
ਦਸ ਛੱਬੀ ਨੜਿਨਵੇਂ ਤੋਂ ਗੱਭਣ ਹੈ।
ਹਾਂਜੀ, ਆਪ ਐਮ ਉਨੱਤੀ ਦੀ ਆ, ਦਸ ਛੱਬੀ ਨੜਿਨਵੇਂ ਤੋਂ ਗੱਭਣ।
ਅੱਛਾ ਜੀ। ਠੀਕ ਹੈ ਜੀ।
ਪੰਦਰਾਂ ਕਿਲੋ ਦਾ ਰਿਕਾਰਡ ਉਹਨਾਂ ਨੇ ਦੱਸਿਆ ਸਾਨੂੰ, ਮਤਲਬ ਕਿ ਉੱਤੇ ਉੱਤੇ ਜਾਂਦਾ ਰਿਹਾ ਪਹਿਲੇ ਸੂਏ।
ਪਹਿਲੇ ਸੂਏ ਦਾ। ਠੀਕ ਹੈ ਜੀ।
ਮਾਂ ਉਹਨਾਂ ਨੇ ਸੋਲਾਂ ਸਤਾਰਾਂ ਸੀਰੀ ਸਾਨੂੰ ਦੱਸਿਆ ਸੀਗਾ।
ਠੀਕ ਹੈ ਜੀ।
ਬਹੁਤ ਚੰਗੀ ਮੈਂਹ ਦੀ ਆ, ਬਹੁਤ ਹੀ ਜ਼ਿਆਦਾ ਚੰਗੀ।
ਠੀਕ ਹੈ ਜੀ।
ਅਸੀਂ ਇਹ ਇੱਕ ਮਤਲਬ ਕਿ ਡਾਕਟਰ ਵੈਟਰਨਰੀ ਆ, ਉਹਦੇ ਉਹਨਾਂ ਦਾ ਗਾਈਆਂ ਦਾ ਫਾਰਮ ਹੈ ਜਿੱਥੋਂ ਅਸੀਂ ਝੋਟੀ ਲਈ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ, ਜਿੱਥੋਂ ਖਰੀਦੀ ਹੈ।
ਉਹਨਾਂ ਹਾਂ ਉਹਨਾਂ ਕੋਲੇ ਮੱਝਾਂ ਦੋ ਤਿੰਨ ਸੀਗੀਆਂ, ਚੰਗੀਆਂ ਹੀ ਸੀਗੀਆਂ।
ਠੀਕ ਹੈ ਜੀ।
ਉਹਨਾਂ ਨੇ ਝੋਟੀ, ਉਹ ਗਾਈਆਂ ਦਾ ਫਾਰਮ, ਉਹ ਕਹਿੰਦੇ ਅਸੀਂ ਗਾਈਆਂ ਦੀ ਚੁਆਈ ਸਾਡੀ ਮਤਲਬ ਕਿ ਵੀ ਮਸ਼ੀਨ ਤੇ ਆ, ਮੱਝਾਂ ਚੋਣ 'ਚ ਦਿੱਕਤ ਆਉਂਦੀ ਆ।
ਮਸ਼ੀਨ 'ਤੇ ਹੈ। ਠੀਕ ਹੈ ਜੀ।
ਤੇ ਆਪ ਹੀ ਉਹਨੇ ਡਾਕਟਰ ਨੇ ਸੀਮਨ ਲਾਇਆ ਸੀ। ਉਹ ਕਹਿੰਦਾ ਭਾਵੇਂ ਡੀਐਨਏ ਟੈਸਟ ਇੱਥੋਂ ਆ ਕੇ ਕਰਾ ਜੇ ਕੋਈ, ਫੁੱਲ ਜ਼ਿੰਮੇਵਾਰੀ ਦਿੱਤੀ, ਪੂਰੀ ਜ਼ਿੰਮੇਵਾਰੀ ਐਮ ਉਨੱਤੀ ਦੀ, ਮੈਂ ਕਹਿੰਦਾ ਫੁੱਲ ਜ਼ਿੰਮੇਵਾਰੀ।
ਠੀਕ ਹੈ ਜੀ। ਡੀਐਨਏ ਤੱਕ ਆਪਣੀ ਜ਼ਿੰਮੇਵਾਰੀ ਹੈ। ਠੀਕ ਹੈ ਜੀ। ਦੁੱਧ ਕਿਸਾਨ ਵੀਰੋ ਪਹਿਲੇ ਸੂਏ ਪੰਦਰਾਂ ਕਿਲੋ ਦਿੱਤਾ, ਬਾਕੀ ਤੁਸੀਂ ਸਮਝਣਾ ਝੋਟੀ ਥੱਲੋਂ ਤੁਸੀਂ ਕਿੰਨਾ ਦੁੱਧ ਚੋ ਸਕਦੇ ਆ।
ਝੋਟੀ ਐ ਐਤਕੀ ਝੋਟੀ ਮੇਰੇ ਹਿਸਾਬ ਨਾਲ ਵੀ ਸਤਾਰਾਂ ਅਠਾਰਾਂ ਦੇ ਕਰੀਬ, ਅਠਾਰਾਂ ਦੁੱਧ ਮੌਜ ਨਾਲ ਹੀ ਕੱਢਣਾ ਚਾਹੀਦਾ ਜਿੱਥੋਂ ਤੱਕ ਆਪਣਾ ਤਜਰਬਾ, ਨਸਲ ਦੇ ਹਿਸਾਬ ਨਾਲ ਐਮ ਉਨੱਤੀ ਦੀ ਹੈ, ਜਿਹੜੇ ਹਿਸਾਬ ਨਾਲ ਕੱਢੂਗੀ
ਠੀਕ ਹੈ ਜੀ। ਨਸਲ ਦੇ ਹਿਸਾਬ ਨਾਲ। ਠੀਕ ਹੈ ਜੀ। ਤੇ ਹੁਣ ਇਹਦਾ ਰੇਟ ਡਾਕਟਰ ਸਾਹਿਬ ਅੱਗੇ ਵਾਂਗੂ, ਅੱਗੇ ਆਪਣੇ ਕੋਲੋਂ ਮੈਂ ਸੀਗੀ ਤੇ ਆਪਾਂ ਵੀਡੀਓ ਪਾਈ ਤੇ ਕਿੰਨੇ ਕੁ ਫੋਨ ਆਏ ਡਾਕਟਰ ਸਾਹਿਬ ਸਹੀ ਦਿਲੋਂ?
ਅਠਾਰਾਂ ਲੀਟਰ। ਹਾਂ, ਮੈਂ ਸੀ ਉਹਦੇ ਤਾਂ ਬਹੁਤ ਆਏ ਜੀ, ਆਪਾਂ ਨੂੰ ਸੱਤਰ ਅੱਸੀ ਫੋਨ ਆਏ ਉਹਦੇ।
ਅੱਛਾ ਜੀ।
ਹਾਂ, ਬਹੁਤ, ਮੈਂ ਬਹੁਤ ਚੰਗੀ ਸੀ।
ਤੇ ਸੋਹਣੇ ਰੇਟ ਤੇ ਵਿਕੀ?
ਹਾਂ, ਵਧੀਆ ਵੈਗੀ। ਆਪਾਂ ਭਾਵ ਤਾਂ ਆਪਾਂ ਆਵਾਜ਼ ਵੀ ਹੋਊਗਾ ਜੀ, ਆਪਾਂ ਜਾਇਜ਼ ਹੀ ਕਰਨਾਗਾ ਸੈੱਟ, ਜਿੰਨੇ ਦਾ ਮਾਲ ਹੈ ਉਸ ਹਿਸਾਬ ਨਾਲ ਆਪਾਂ ਮਤਲਬ ਕਿ ਜਾਇਜ਼ ਰੱਖ ਕੇ ਝੋਟੀ ਦੇਣੀ ਹੈ।
ਭਾਅ ਆਪਣੇ ਵਾਜਬ ਹੀ ਹੁੰਦੇ ਆ, ਤੇ ਅੱਜ ਵੀ ਇਹ ਝੋਟੀ ਦਾ ਵਾਜਬ ਹੀ ਹੋਊ ਭਾਅ ਜੀ? ਅੱਛਾ ਜੀ। ਠੀਕ ਹੈ ਜੀ।
ਝੋਟੀ ਦਾ ਭਾਅ ਆਪਾਂ ਵੱਡੇ ਵੀਰ ਇੱਕ ਪੈਂਹਠ ਤੇ ਹਾਂ ਨਾ ਹੋਊਗੀ ਆਪਣੀ ਜਿਹੜੀ ਇੱਕ ਸੱਠ ਤੋਂ ਇੱਕ ਰੁਪਈਆ ਨਹੀਂ ਆਪਾਂ ਘੱਟ ਦੇ ਦੇਣੀ ਆਪਾਂ, ਨਾ ਤਾਂ ਡੇਢ ਕਰੀਏ ਨਾ ਦੋ ਕਰੀਏ, ਠੀਕ ਹੈ ਨਾ, ਜਿੱਥੋਂ ਤੱਕ ਆਪਾਂ ਦੇਣੀ ਹੈ।
ਠੀਕ। ਇੱਕ ਸੱਠ ਦੀ ਦੇਣੀ ਹੈ। ਠੀਕ ਹੈ ਜੀ।
ਤੇ ਇੰਨਾ ਮੈਨੂੰ ਪਤਾ ਤੇ ਝੋਟੀ ਕੋਈ ਵੀ ਲੈ ਜਾਊਗਾ ਸਤਾਰਾਂ ਅਠਾਰਾਂ ਕਿਲੋ ਤੋਂ ਬਾਹਰ ਚੱਲੂਗੀ ਝੋਟੀ ਮੌਜ ਨਾਲ।
ਠੀਕ ਹੈ ਜੀ। ਅੱਗੇ ਵੀ ਆਪਾਂ ਜਿਹੜੀ ਓਟ ਦਿੱਤੀ ਸੀ ਦੁੱਧ ਦੀ।
ਉਹ ਤਾਂ ਇੱਥੋਂ ਸਾਡੇ ਕੋਲੋਂ ਬਾਈਬਲ ਫੁੱਟ ਤੋਂ ਡਾਕਟਰ ਲੈ ਗਿਆ ਉਹ, ਮੈਂ ਉਹ ਮੈਨੂੰ ਉਹਨੇ ਫੋਨ ਲਾਇਆ ਸੀ, ਉਹ ਕਹਿੰਦਾ ਚੌਥਾ ਪੰਜਵਾਂ ਦਿਨ ਆ, ਚੌਦਾਂ ਤੇਰਾਂ ਚੌਦਾਂ ਕਿਲੋ ਬੋਲੇ ਤੇ ਚੱਲੀ ਜਾਂਦੀ ਮੈਂ ਅਜੇ ਪੰਜਵੇਂ ਦਿਨ ਤੱਕ ਵੀ।
ਅੱਛਾ ਜੀ। ਹਾਂ। ਠੀਕ ਹੈ ਜੀ। ਤੇ ਆਪਾਂ ਪੰਦਰਾਂ ਸੋਲਾਂ ਕਿੱਲੋ।
ਤੇ ਮੈਂ ਉਹ ਵੀਹ ਕਿਲੋ ਵੀਹ ਕਿਲੋ ਵਾਲੀ ਮੈਂ ਸੀ ਵੱਡੇ ਵੀਰ, ਵੀਹ ਕਿਲੋ ਵਾਲੀ ਸੀ ਉਹ।
ਠੀਕ ਹੈ ਜੀ।
ਆਪਾਂ ਲੈਂਦੇ ਨਹੀਂ ਵੱਡੇ ਵੀਰ, ਮਾੜਾ ਨਹੀਂ ਲੈਂਦੇ ਆਪਾਂ, ਚੰਗਾ ਲੈਣਾ ਆਪਾਂ, ਆਪ ਵੀ ਪਰਖ ਤੇ ਕੰਮ ਕਰਦੇ ਆ, ਮੇਲੇ ਮੂਲੇ ਤੇ ਜਾਂਦੇ ਆ, ਪਸ਼ੂ ਨਹੀਂ ਮਾੜਾ ਲਿਆ ਕੇ ਤੇ ਨਹੀਂ ਝੋਟੀ ਵੇਖ ਲਓ ਕੋਈ
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਕਿਸਾਨ ਵੀਰੋ ਬਣਦੀ ਸਾਰੀ ਜਿਹੜੀ ਡਿਟੇਲ ਤੁਹਾਨੂੰ ਲੈਤੀ ਹੈ ਭਰਾ ਤੋਂ। ਬੜੀ ਸੋਹਣੀ ਕਿਸੇ ਫਾਰਮ 'ਚੋਂ ਝੋਟੀ ਵੀਰ ਨੇ ਖਰੀਦੀ ਹੈ ਆਪ, ਉਹ ਵੀ ਡਾਕਟਰ ਸਾਹਿਬ ਹੈ ਭਰਾ ਤੋਂ ਜਿਨ੍ਹਾਂ ਤੋਂ ਇਹ ਝੋਟੀ ਖਰੀਦੀ ਗਈ ਹੈ, ਤੇ ਪ੍ਰੋਪਰ ਇਹਦਾ ਰਿਕਾਰਡ ਤੁਹਾਨੂੰ ਮਿਲ ਜੂਗਾ। ਬਾਈ ਨੇ ਦੱਸਤਾ ਐਮ ਉਨੱਤੀ ਦਾ ਕੋਈ ਡੀਐਨਏ ਕਰਾ ਕੇ ਇਹ ਝੋਟੀ ਆਪ ਖਰੀਦ ਸਕਦਾ ਕਿਸਾਨ ਵੀਰੋ। ਤੇ ਦੁੱਧ ਤੁਸੀਂ ਸਮਝਣਾ ਵੀ ਤੁਸੀਂ ਇਹਦੇ ਥੱਲੋਂ ਕਿੰਨਾ ਚੋ ਸਕਦੇ ਆ, ਨਸਲ ਬਰੀਡ ਤੇ ਜਾਂ ਤੁਸੀਂ ਇੱਥੇ ਜਦੋਂ ਆਓਗੇ ਜਿੰਨੀ ਆਪਾਂ ਵੀਡੀਓ 'ਚ ਵਿਖਾਈ ਹੈ ਤੇ ਉਦੋਂ ਇੱਕੀ ਨਿਕਲੂਗੀ, ਕੋਈ ਉੱਨੀ ਨਹੀਂ ਹੋ ਸਕਦੀ ਕਿਸਾਨ ਵੀਰੋ। ਬੜੀ ਸੋਹਣੀ ਝੋਟੀ ਹੈ, ਬਾਕੀ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਡਾਕਟਰ ਸਾਹਿਬ ਦਾ ਸੋਹਣਾ ਮੈਨੂੰ ਲੱਗਿਆ ਵਪਾਰ ਦਾ ਕੰਮ ਵੀਰ ਦਾ, ਤੇ ਭਰਾ ਜੀ ਆਪ ਜਿਹੜੇ ਕਹਿੰਦੇ ਆ ਵੀ ਸੋਹਣੇ ਮੇਲੇ ਵੀਰ ਨੇ ਜਿੱਤੇ। ਨਸਲ ਬਰੀਡ ਦੀ ਇੱਕ ਬਾਈ ਨੂੰ ਪਰਖ ਹੈ ਤੇ ਪਰਖ ਰੱਖਦਾ ਭਰਾ, ਤੇ ਬਾਕੀ ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਪੰਜ ਤੋਂ ਸੱਤ ਦਿਨ ਜਿਹੜੇ ਹਜੇ ਨੇ ਕਿਸਾਨ ਵੀਰੋ, ਵੀਰ ਕਹਿੰਦਾ ਵੀ ਲੈ ਜਾਣੇ ਆ। ਬਾਕੀ ਤੁਸੀਂ ਵੀਰ ਨਾਲ ਸਿੱਧਾ ਕੰਟੈਕਟ ਕਰਕੇ ਜਿਹੜੀ ਇਹ ਝੋਟੀ ਇੱਕ ਬੜੇ ਸੋਹਣੇ ਰਿਕਾਰਡ ਵਾਲੀ ਖਰੀਦ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।